ਇੱਥੋਂ ਚਲੀਏ।
ਓ ਯਾਰ, ਮੈਂ ਨਹੀਂ ਰਹਿਣਾ ਇੱਥੇ। ਰੋਜ਼ ਰੋਜ਼ ਉਹੀ ਕੁੱਤੇ ਖਾਣੀ, ਗੰਦ, ਨਿਰਾ ਗੰਦ।
ਗੰਦ? ਕਿਹੜਾ ਗੰਦ?
ਉਹ ਗੰਦ ਮੇਰਾ ਪਿਓ ਮੈਨੂੰ ਕਹਿੰਦਾ, ਮੈਂ ਤੇਰੇ ਲਈ ਆਹ ਕੀਤਾ, ਉਹ ਕੀਤਾ, ਤੈਨੂੰ ਪੜਾਇਆ, ਪਾੜਿਆ, ਪੜਾਇਆ, ਸਾਰਾ ਕੁਝ ਕੀਤਾ। ਨਿਰਾ ਗੰਦ, ਮੈਂ ਨਹੀਂ ਰਹਿਣਾ ਯਾਰ ਇੱਥੇ।
ਉਹ ਤੈਨੂੰ ਤਾਂ ਤੇਰਾ ਪਿਓ ਕਹਿੰਦਾ ਰਹਿੰਦਾ, ਮੈਨੂੰ ਮੇਰੀ ਮਾਂ ਕਹਿੰਦੀ ਰਹਿੰਦੀ ਹੈ, ਫਲਾਣੀ ਦੀ ਧੀ ਨੇ ਆਹ ਕਰ ਲਿਆ, ਫਲਾਣੇ ਦੇ ਪੁੱਤ ਨੇ ਉਹ ਕਰ ਲਿਆ, ਉਹਨੂੰ ਨੌਕਰੀ ਮਿਲ ਗਈ, ਤੇ ਮੈਂ ਮੈਂ ਸਾਲਾ ਨਲਾਇਕ।
ਉਹ ਯਾਰ, ਤੁਹਾਡੇ ਮਾਂ ਪਿਓ ਆ, ਤੁਹਾਡੇ ਨਾਲ ਪਿਆਰ ਕਰਦੇ ਆ।
ਉਹ ਜਾਂਦਾ ਰਹਿ ਯਾਰ, ਮੈਨੂੰ ਨਹੀਂ ਚਾਹੀਦਾ ਪਿਆਰ ਪਿਓ।
ਤੇ ਫਿਰ ਫਿਰ ਕਰਨਾ ਕੀ ਆ ਤੂੰ?
ਬਈ ਮੈਂ ਜਾਣਾ ਕੈਨੇਡਾ।
ਵੀਰ ਮੇਰਾ, ਉੱਥੇ ਤੇ ਲੱਗ ਗਈ ਹੁਣ ਰੋਕ।
ਉਹ ਯਾਰ, ਕੈਨੇਡਾ ਨਹੀਂ ਤਾਂ ਕੋਈ ਹੋਰ ਮੁਲਕ ਸਹੀ, ਇੰਨੇ ਮੁਲਕ ਆ, ਈਰਾਨ, ਲੀਬੀਆ, ਮਲੇਸ਼ੀਆ, ਕਿਤੇ ਨਾ ਕਿਤੇ ਤਾਂ ਜਾਵਾਂਗੇ। ਬਸ ਆਹ ਕੁੱਤੇ ਖਾਣੀ ਤੋਂ ਦੂਰ ਜਾਣਾ। ਕਦੇ ਮਾਸੜ ਦੇ ਪੈਰੀ ਹੱਥ ਲਾਓ, ਕਦੇ ਫੁੱਫੜ ਦੇ ਪੈਰੀ ਹੱਥ ਲਾਓ। ਫੁੱਫੜ ਮੇਰਾ ਰਿਸ਼ਵਤਖੋਰ, ਪੀ ਪੀ ਸ਼ਰਾਬਾਂ ਉਹਦੀਆਂ ਨਾਸਾਂ ਪਈਆਂ। ਯਾਰ, ਮੈਂ ਨਹੀਂ ਰਹਿਣਾ ਇਹਨਾਂ ਲੋਕਾਂ 'ਚ।
ਉਹ ਜਿਹੜੇ ਉੱਥੇ ਗਏ ਆ, ਉਹ ਵੀ ਵਿਚਾਰੇ ਰੋਂਦੇ ਆ ਯਾਰ।
ਬਈ ਉਹ ਰੋਂਦੇ ਵੀ ਆਪਣੇ ਨਾਲ ਚੰਗੇ ਨੇ, ਨਾਲੇ ਕੰਮ ਕਰਦੇ ਨੇ, ਨਾਲੇ ਅਗਲੇ ਡਾਲਰ ਕੁੱਟਦੇ ਨੇ। ਮੈਂ ਤਾਂ ਜਾਣਾ ਹੀ ਜਾਣਾ ਯਾਰ।
ਵੇ ਵੇਖ ਕਿੱਡੀ ਅੱਗ ਲੱਗੀ ਇਹਨਾਂ ਨੂੰ, ਆਪਣੇ ਮਾਂ ਪਿਓ ਦੀਆਂ ਗੱਲਾਂ ਨੂੰ ਕੁੱਤੇ ਖਾਣੀ ਦੱਸਦੇ ਜੇ। ਓਏ ਵੇਖੋ ਓਏ ਮੇਰੇ ਪਿਓ ਵੱਲ, ਕਿੰਨਾ ਦਰਦ ਸਹਾਰਿਆ ਉਹਨੇ।
ਪਰ ਜਾਣਾ ਕਿੱਦਾਂ?
ਬਈ ਮੈਂ ਕਰ ਲਈ ਏਜੰਟ ਨਾਲ ਗੱਲ, ਕਹਿੰਦਾ ਪੰਦਰਾਂ ਲੱਖ ਲਊਂਗਾ ਪਹਿਲਾਂ ਤੇ ਪੰਦਰਾਂ ਲਊਂਗਾ ਬਾਅਦ ਚ। ਆ ਪੀਰੂ ਮੈਕਸੀਕੋ ਪਹੁੰਚਾ ਦੂ ਆਪਾਂ ਨੂੰ। ਬਾਈ ਉਨੇ ਹੀ ਬੰਦੇ ਪਹੁੰਚਾਏ ਉਹਨੇ ਪਹਿਲਾਂ।
ਤੇ ਵੀਰ ਮੇਰੇ, ਤੀਹ ਲੱਖ ਰੁਪਇਆ ਆਉਣਾ ਕਿੱਥੋਂ? ਮੇਰੇ ਪਿਓ ਕੋਲ ਹੈ ਕੀ? ਨਿੱਕਾ ਜਿਹਾ ਘਰ ਤੇ ਟੁੱਟੀ ਜਿਹੀ ਦੁਕਾਨ। ਪਰ ਗੱਲ ਤੇ ਬਾਊ ਤੇਰੀ ਵੀ ਸੱਚ ਹੀ ਹੈ, ਪੈਸਾ ਕਿਤੇ ਤੇ ਕੱਢਣਾ ਹੀ ਪੈਣਾ।
ਓਏ ਤੂੰ ਤਾਂ ਕਹਿੰਦਾ ਸੀ ਮੈਂ ਇੱਥੇ ਰਹਿ ਕੇ ਕੰਮ ਕਰਨਾ।
ਉਹ ਨਹੀਂ ਯਾਰ, ਇੱਥੇ ਆਪਣੇ ਬੰਦੇ ਬੜੇ ਕਮੀਨੇ ਆ। ਹੁਣ ਸਾਡੀ ਦੁਕਾਨ ਦੇ ਨਾਲ ਵੇਖ ਲੈ, ਕਿੱਡੀ ਵੱਡੀ ਦੁਕਾਨ ਹੈ ਹਲਵਾਈ ਵਾਲੇ ਦੀ। ਸਾਲਾ ਸਾਡੀ ਦੁਕਾਨ ਵੀ ਨੱਪਣ ਨੂੰ ਫਿਰਦਾ। ਇੱਕ ਦਿਨ ਪੁਲਿਸ ਲੈ ਕੇ ਚੜ ਕੇ ਆ ਗਿਆ, ਅਰੇ ਜੀ ਇਹ ਨਸ਼ੇ ਵੇਚਦੇ ਆ, ਨਸ਼ੇ ਵੇਚਦੇ ਆ। ਪੁਲਿਸ ਵਾਲੇ ਨੇ ਮੇਰੇ ਪਿਓ ਨੂੰ ਦਾੜ੍ਹੀਓਂ ਫੜ ਲਿਆ ਯਾਰ। ਮੇਰਾ ਦਾਦਾ ਵਿਚਾਰਾ ਪੁਲਿਸ ਵਾਲੇ ਦੇ ਪੈਰੀਂ ਪਈ ਜਾਵੇ। ਮੇਰਾ ਜੀ ਕਰੇ ਇਹਨੂੰ ਟੁੱਟ ਕੇ ਪੈ ਜਾ, ਪਰ ਮੈਂ ਕੀ ਕਰਾਂ ਯਾਰ, ਮੇਰੇ ਪੈਰ ਜੰਮ ਗਏ। ਪੁਲਿਸ ਮੇਰੇ ਪਿਓ ਨੂੰ ਥਾਣੇ ਫੜ ਕੇ ਲੈ ਗਈ, ਬੜਾ ਕੁੱਟਿਆ। ਮੈਂ ਉਦੋਂ ਹੀ ਸੋਚ ਲਿਆ, ਮੈਂ ਇਸ ਮੁਲਕ 'ਚ ਨਹੀਂ ਰਹਿਣਾ, ਮੈਂ ਇੱਥੋਂ ਜਾਊਂ। ਤੇ ਮੇਰਾ ਪਿਓ ਮੇਰਾ ਪਿਓ ਕਿੰਨਾ ਪਿਆਰ ਕਰਦਾ ਉਹ ਮੈਨੂੰ, ਕਹਿੰਦਾ ਭਾਵੇਂ ਦੋਵੇਂ ਕਿੱਲੇ ਵਿਕ ਜਾਣ, ਮੈਂ ਤੈਨੂੰ ਬਾਹਰ ਭੇਜੂ, ਭਾਵੇਂ ਡੋਂਕੀ ਲਾ ਕੇ ਨਾ ਜਾਣਾ ਪਵੇ।
ਯਾਰ ਡੰਕੀ ਦੇ ਤੈਨੂੰ ਪਤਾ ਕਿੰਨੇ ਮੁੰਡੇ ਮਾਰੇ ਗਏ ਵਿਚਾਰੇ ਰਾਹਾਂ ਰਸਤੇ, ਕੋਈ ਜਾਰਜੀਆ 'ਚ, ਕੋਈ ਉਹ ਦੂਰ ਪੀਰੂ 'ਚ, ਤੇ ਕੋਈ ਮੈਕਸੀਕੋ 'ਚ।
ਉਹ ਯਾਰ, ਉਹ ਹੋਰ ਹੁੰਦੇ ਜਿਹੜੇ ਮਾਰੇ ਜਾਂਦੇ, ਆਪਾਂ ਲੰਘ ਲੁੰਘ ਜਾਣਾ ਵਾ। ਇਹਨਾਂ ਕੰਮਾਂ ਲਈ ਬੰਦੇ ਨੂੰ ਸਮਾਰਟ ਹੋਣਾ ਜ਼ਰੂਰੀ, ਸਮਾਰਟ। ਇੱਕ ਵਾਰੀ ਫਾਰਨ ਜਾਈਏ ਤੇ ਸਹੀ।
ਤੇ ਭਰਾਵਾ, ਉੱਥੇ ਜਾ ਕੇ ਕਰਨਾ ਕੀ ਹੈ? ਉਹ ਟਰੱਕ ਡਰਾਈਵਰੀ, ਉਹੀ ਲੇਬਰ।
ਇਹੋ ਕੁਝ ਹੀ ਕਰਨਾ, ਹੋਰ ਆਪਾਂ ਕੀ ਕਰਨਾ?
ਤੇ ਇੱਥੇ ਕਰ ਲਓ ਫਿਰ, ਇੱਥੇ ਕਿਉਂ ਨਹੀਂ ਕਰਦੇ?
ਉਹ ਨਹੀਂ ਯਾਰ, ਇੱਥੇ ਨਹੀਂ ਮਨ ਨਹੀਂ ਮੰਨਦਾ ਯਾਰ। ਇੱਥੇ ਆਪਣੇ ਬੰਦਿਆਂ ਦੀਆਂ ਬੱਸਾਂ ਟਰੱਕਾਂ ਚੜੇ ਫਿਰੀਏ, ਆਪਣੇ ਬੰਦਿਆਂ ਦੇ ਹੋਟਲਾਂ 'ਚ ਕੰਮ ਕਰੀਏ ਨਾ।
ਭਰਾਵਾ, ਲੋਕ ਕਰਦੇ ਹੀ ਨੇ ਇਹਨਾਂ ਥਾਵਾਂ ਤੇ ਕੰਮ।
ਉਹ ਯਾਰ ਨਹੀਂ, ਮੇਰਾ ਨਹੀਂ ਮਨ ਮੰਨਦਾ। ਇੱਥੇ ਨਾ ਤੇ ਕੋਈ ਟਾਈਮ ਤੇ ਪੈਸੇ ਦਿੰਦਾ, ਉੱਤੋਂ ਦਬਕੇ ਵੱਖਰੇ ਮਾਰਦੇ।
ਹਾਂ, ਉੱਥੇ ਬੜੀ ਭੂਆ ਡੇਕਦੀ ਤੈਨੂੰ, ਜਾਂਦੇ ਕੰਮ ਮਿਲ ਜੂ।
ਓਏ ਉੱਥੇ ਯਾਰ ਕੋਈ ਢੰਗ ਤਰੀਕਾ ਵਾ, ਕੋਈ ਲੋਕਾਂ ਨੂੰ ਅਕਲ ਆ ਉੱਥੇ? ਆ ਵੇਖ ਆਪਣਾ ਖਾਨ ਕੋਟੀਆਂ ਦਾ ਪੱਪੂ, ਦੱਸ ਮੈਨੂੰ ਕਿੰਨਾ ਕੁ ਚਿਰ ਹੋਇਆ ਉਹਨੂੰ ਗਿਆ ਨੂੰ। ਅਗਲੇ ਨੇ ਗੱਡੀ ਕਢਾਈ ਵੀਹ ਫੁੱਟ ਲੰਮੀ, ਸਿਰਫ ਡਰਾਈਵਰੀ ਕਰਦਾ ਵਾ, ਮੁਰਗੇ ਖਾਂਦਾ, ਸਕਾਚਾਂ ਪੀਂਦਾ।
ਉਹ ਫੇਰ ਵੀ ਯਾਰ, ਆਪਣੀ ਮਿੱਟੀ ਹੈ, ਆਪਣੀ ਭੋਂ ਹੈ, ਆਪਣੀ ਮੁਲਕ ਹੈ ਯਾਰ।
ਉਹ ਯਾਰ ਚਿੱਤੜਾਂ 'ਚ ਲੈਣੀ ਇਹੋ ਜਿਹੀ ਮਿੱਟੀ? ਇਸ ਮਿੱਟੀ ਨੇ ਦਿੱਤਾ ਕੀ ਸਾਨੂੰ? ਪੁਲਿਸ ਦਬਕੇ ਮਾਰਦੀ, ਹਰ ਜਣਾ ਖਣਾ ਬੰਦਾ ਦਬਕੇ ਮਾਰਦਾ, ਨਾ ਕੋਈ ਕਾਨੂੰਨ ਨਾ ਕੋਈ ਇਨਸਾਫ। ਮੇਰਾ ਪਿਓ ਛੇ ਮਹੀਨੇ ਥਾਣੇ ਲਾ ਕੇ ਆਇਆ, ਲਾਇਆ ਕੀ ਯਾਰ, ਲਵਾਏ ਅਗਲੇ ਨੇ। ਮੈਂ ਨਹੀਂ ਇੱਥੇ ਰਹਿਣਾ, ਨਾ ਬੰਦੇ ਦੀ ਇੱਜ਼ਤ ਨਾ ਬੰਦੇ ਦਾ ਮੁੱਲ।
ਤੇ ਪੈਸੇ ਪੈਸੇ ਕਿੱਥੋਂ ਆਊ?
ਉਹ ਆਪੇ ਆ ਜਾਣਗੇ ਯਾਰ। ਮੇਰਾ ਬਾਪੂ ਕਹਿੰਦਾ ਸੀ ਕਰਜ਼ਾ ਲੈ ਕੇ ਭੇਜ ਦਾਂਗੇ, ਨਾਲੇ ਦੁਕਾਨ ਵੇਚ ਦੂ ਨਾਲੇ ਘਰ ਵੇਚ ਦੂ। ਕੋਈ ਨਾ ਕੋਈ ਤਾਂ ਜੁਗਾੜ ਕਰ ਹੀ ਲਵਾਂਗੇ, ਆਪਾਂ ਤਾਂ ਜਾਣਾ ਹੀ ਜਾਣਾ ਬਾਈ।
ਯਾਰ ਜੇ ਸਭ ਨੇ ਜਾਣਾ ਤੇ ਮੈਂ ਮੈਂ ਇੱਥੇ ਕੀ ਕਰਨਾ? ਪਰ ਨਾ ਮੇਰੇ ਕੋਲ ਕੋਈ ਜ਼ਮੀਨ, ਨਾ ਕੋਈ ਦੁਕਾਨ। ਹਾਂ, ਪਰ ਪੜ੍ਹਾਈ ਪੂਰੀ ਕੀਤੀ ਹੈ, ਇੱਥੇ ਕੋਈ ਨਾ ਕੋਈ ਕੰਮ ਤਾਂ ਮਿਲ ਜਾਊਗਾ ਛੋਟਾ ਮੋਟਾ। ਘੱਟ ਪੈਸੇ ਮਿਲਣਗੇ ਤਾਂ ਘੱਟ ਹੀ ਸਹੀ ਯਾਰ, ਮੈਂ ਤਾਂ ਇੱਥੇ ਰਹੂੰਗਾ ਆਪਣੇ ਮਾਂ ਪਿਓ ਕੋਲ।
ਉਹ ਦੇਖ ਵੀਰ, ਜਾਣ ਨੂੰ ਤਾਂ ਮੇਰਾ ਵੀ ਬੜਾ ਦਿਲ ਕਰਦਾ ਯਾਰ, ਪਰ ਬਾਪ ਮੇਰੇ ਨੇ ਸਾਰੀ ਉਮਰ ਦਿਹਾੜੀ ਕੀਤੀ, ਮਜ਼ਦੂਰੀ ਕੀਤੀ। ਪਹਿਲਾਂ ਮਜ਼ਦੂਰ ਸੀ, ਫਿਰ ਕਾਰੀਗਰ ਬਣ ਗਿਆ, ਪਰ ਸਾਨੂੰ ਕੁਝ ਨਹੀਂ ਬਚਿਆ ਯਾਰ ਉੱਥੋਂ। ਸਾਰੀ ਉਮਰ ਅਸੀਂ ਰੂ ਰੂ ਕਰਕੇ ਕੱਟੀ ਆ ਯਾਰ, ਆਪਾਂ ਨੂੰ ਕੀ ਲੱਭ ਗਿਆ? ਦੇਖ, ਆਪਾਂ ਹੈਗੇ ਆ ਭਰਾ, ਆਪਾਂ ਚੱਲੀਏ ਇੱਥੋਂ, ਆਪਾਂ ਨੂੰ ਕੁਝ ਨਹੀਂ ਲੱਭਣਾ ਇੱਥੇ।
ਉਹ ਯਾਰ ਜਮਾ ਸਹੀ ਗੱਲ ਲੈਂਦੀ ਆ। ਕੱਲ ਪਰਲੀ ਗਲੀ ਵਾਲਾ ਹਰੀ ਮੈਨੂੰ ਕਹਿੰਦਾ ਬਈ ਨਸ਼ੇ ਦੀਆਂ ਪੁੜੀਆਂ ਵੇਚਿਆ ਕਰ, ਮੋਟੇ ਪੈਸੇ ਕਮਾਏ- ਕਮਾਏਗਾ। ਇੱਕ ਪੁੜੀ ਪਤੰਦਰ ਨੇ ਮੇਰੀਆਂ ਨਾ ਸਾਨੂੰ ਸੰਘਾਤੀ ਬਈ ਉਹ ਨਸ਼ਾ ਹੋਇਆ, ਉਹ ਨਸ਼ਾ ਹੋਇਆ, ਰਹੇ ਰੱਬ ਦਾ ਨਾਂ। ਬਈ ਮੈਂ ਤਾਂ ਡਰ ਗਿਆ, ਜੇ ਕਿਤੇ ਮੈਨੂੰ ਨਸ਼ੇ ਦੀ ਲਤ ਲੱਗ ਗਈ ਔਖਾ ਹੋ ਜੂ ਯਾਰ। ਨਸ਼ੇੜੀਆਂ ਦਾ ਕੋਈ ਹਾਲ ਆ? ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦਾ ਬਟੂਆ ਕੱਢ ਲਿਆ, ਕਿਸੇ ਦੀ ਚੈਨੀ ਪੱਟ ਲਈ। ਆਪਾਂ ਤਾਂ ਨਹੀਂ ਬਾਈ ਇੱਥੇ ਰਹਿਣਾ, ਆਪਾਂ ਤਾਂ ਪੱਕਾ ਮਨ ਬਣਾ ਲਿਆ ਐਟਰ ਦਾ। ਚਲੋ ਇੱਥੋਂ ਚਲੀਏ।
ਨਹੀਂ ਰਹਿਣਾ ਇੱਥੇ, ਨਹੀਂ ਰਹਿਣਾ ਹੁਣ ਇਸ ਮੁਲਕ ਵਿੱਚ, ਨਹੀਂ ਰਹਿਣਾ, ਨਹੀਂ ਰਹਿਣਾ ਇੱਥੇ, ਨਹੀਂ ਰਹਿਣਾ, ਨਹੀਂ ਰਹਿਣਾ, ਅਸੀਂ ਨਹੀਂ ਰਹਿਣਾ, ਨਹੀਂ ਰਹਿਣਾ ਇੱਥੇ, ਨਹੀਂ ਰਹਿਣਾ, ਇਸ ਜ਼ਰਦ ਰੁੱਤ ਨੂੰ ਨਹੀਂ ਸਹਿਣਾ, ਨਹੀਂ ਸਹਿਣਾ, ਅਸੀਂ ਨਹੀਂ ਸਹਿਣਾ, ਹੁਣ ਇਸ ਮੁਲਕ ਵਿੱਚ ਨਹੀਂ ਰਹਿਣਾ।
ਦਿੱਲੀ ਹਵਾਈ ਅੱਡੇ ਤੇ ਪੁੱਤ ਮਾਵਾਂ ਤੋਂ ਵਿਛੜਦੇ ਰਹਿੰਦੇ, ਜੱਫੀ ਪਾ ਕੇ ਬਾਪੂ ਵਿਲਕੇ, ਬਾਕੀ ਕੋਲ ਖੜੇ ਹੌਕੇ ਲੈਂਦੇ।
ਜਦੋਂ ਕਿਸੇ ਮਾਂ ਪਿਓ ਦਾ ਇਕਲੌਤਾ ਧੀ ਜਾਂ ਪੁੱਤ ਰੋਜੀ ਰੋਟੀ ਦੀ ਤਲਾਸ਼ ਲਈ ਪ੍ਰਵਾਸ ਦਾ ਕੌੜਾ ਘੁੱਟ ਭਰਦਾ ਨਾ, ਤਾਂ ਉਹਦੀ ਮਾਂ ਦੀ ਉਮਰ ਦੋ ਪਲ ਚ ਵੀਹ ਸਾਲ ਘਟ ਜਾਂਦੀ ਹੈ ਤੇ ਉਹਦੇ ਪਿਓ ਤੇ ਕਾਲੀ ਘਟਾ ਵਾਂਗ ਬੁਢਾਪਾ ਛਾ ਜਾਂਦਾ ਹੈ।
ਪੁੱਤ ਬਿਨਾ ਖਾਲੀ ਘਰਾਂ 'ਚ ਰਹਿਣ ਵਾਲੇ ਮਾਪੇ ਮਾਪੇ ਹੀ ਦੱਸ ਸਕਦੇ ਨੇ ਕਿ ਉਹਨਾਂ ਨੂੰ ਨੀਂਦਰ ਕਿਵੇਂ ਤੇ ਕਦੋਂ ਆਉਂਦੀ ਹੈ।
ਕਿੰਜ ਝੱਲਦੇ ਹੋਣਗੇ ਮਾਪੇ ਆਪਣੇ ਸੱਤ ਸਮੁੰਦਰ ਪਾਰ ਬੈਠੇ ਉਸ ਪੁੱਤ ਦੀ ਅਣਹੋਂਦ ਨੂੰ, ਜਦੋਂ ਉਹਨਾਂ ਦੇ ਘਰ ਕਿਸੇ ਵਿਆਹ ਜਾਂ ਸਮਾਗਮ ਤੇ ਹੋਰਨਾਂ ਦੇ ਮੁੰਡੇ ਭੰਗੜੇ ਪਾ ਰਹੇ ਹੋਣਗੇ।
ਕਿ ਬਚਪਨ ਦੇ ਵਿੱਚ ਆਪਣੇ ਧੀਆਂ ਪੁੱਤਾਂ ਨੂੰ ਚਾਅ ਨਾਲ ਪਰੌਂਠੇ ਬਣਾ ਕੇ ਦੇਣ ਵਾਲੀਆਂ ਮਾਵਾਂ ਵਿਛੋੜੇ ਤੋਂ ਬਾਅਦ ਆਪਣੇ ਘਰ ਦੀ ਰਸੋਈ ਦੇ ਵਿੱਚ ਸਿਰਫ ਆਪਣੇ ਹਿੱਸੇ ਦੇ ਚਾਰ ਫੁਲਕੇ ਬਣਾ ਕੇ ਸੁਰਖਰੂ ਹੋ ਜਾਂਦੀਆਂ ਹੋਣਗੀਆਂ।
ਨਹੀਂ,
ਇੰਜ ਨਹੀਂ ਹੋ ਸਕਦਾ। ਰੋਟੀ ਖਾਧੀ ਏ ਕਿ ਨਹੀਂ ਪੁੱਛਣ ਵਾਲੀ ਮਾਂ ਐਡਾ ਜਿਗਰਾ ਨਹੀਂ ਕਰ ਸਕਦੀ ਕਿ ਉਹ ਕੰਮ 'ਚ ਰੁੱਝੇ ਹੋਏ ਪੁੱਤ ਦੀ ਭੁੱਖ ਤੋਂ ਅਣਜਾਣ ਹੋਵੇ।
ਅਸੀਂ ਹਵਾਈ ਅੱਡਿਆਂ ਤੇ ਖੜੇ ਆਂ। ਅਸੀਂ ਹਵਾਈ ਅੱਡਿਆਂ ਤੇ ਖੜੇ ਹਾਂ। ਅਸੀਂ ਮੁੜ ਕੇ ਵਾਪਸ ਨਹੀਂ ਆਉਣਾ। ਇਹ ਨਾੜੂ ਇਹ ਨਾੜੂ ਅਸੀਂ ਵੱਢ ਦਿੱਤਾ ਏ। ਅਸੀਂ ਪਰਦੇਸ ਜਾਵਾਂਗੇ, ਪਿੰਡ ਆਪਣਾ ਉੱਥੇ ਵਸਾਵਾਂਗੇ, ਗੁਰਦੁਆਰਾ ਬਣਾ ਅਰਦਾਸ ਕਰਾਂਗੇ। ਹੇ ਵਾਹਿਗੁਰੂ, ਪਿੰਡ ਪਿਛਲਾ ਵਸਦਾ ਰਹੇ, ਗੁਆਂਢੀਆਂ ਦਾ ਬਾਪੂ ਹੱਸਦਾ ਰਹੇ। ਸਾਡੇ ਨਾਲ ਨਾਰਾਜ਼ ਨਾ ਹੋਣਾ, ਬਿਰਖ ਤੋਂ ਟੁੱਟ ਰਹੇ ਪੱਤੇ ਆਏ ਅਸੀਂ। ਭੰਗੜਾ ਭੰਗੜੇ ਪਾ ਪਾ ਕੇ ਸਭ ਦਾ ਧਿਆਨ ਆਪਣੇ ਵੱਲ ਖਿੱਚਦੇ, ਥਈਆ ਥਈਆ ਨੱਚਦੇ। ਬਹੁਤ ਕੁਝ ਭੁੱਲਣਾ ਚਾਹੁੰਦੇ ਆਂ ਅਸੀਂ, ਭੁੱਲਣਾ ਚਾਹੁੰਦੇ ਆ ਗਦਰੀ ਬਾਬੇ, ਜਲਿਆਂ ਵਾਲਾ ਬਾਗ, ਰਬਾਬ ਚ ਉੱਠਦੇ ਰਾਗ। ਕੋਈ ਕਿੰਨਾ ਕੁਝ ਯਾਦ ਰੱਖੇ, ਦੁੱਖ ਕਿੰਨਾ ਕੁ ਵੰਡਾਵੇ ਕੋਈ। ਅਸੀਂ ਜਾ ਰਹੇ ਹਾਂ, ਜ਼ਖਮਾਂ ਦੇ ਗੀਤ ਬਣਾ ਰਹੇ ਹਾਂ। ਅਸੀਂ ਜਾ ਰਹੇ ਹਾਂ, ਜ਼ਖਮਾਂ ਦੇ ਗੀਤ ਬਣਾ ਰਹੇ ਹਾਂ।
ਚਲੋ
ਅਸੀਂ ਜਾ ਰਹੇ ਹਾਂ, ਜ਼ਖਮਾਂ ਦੇ ਗੀਤ ਬਣਾ ਰਹੇ ਹਾਂ।
ਇੱਥੋਂ ਚਲੀਏ, ਚਲੋ ਇੱਥੋਂ ਚਲੀਏ,
ਅਸੀਂ ਜਾ ਰਹੇ ਹਾਂ, ਜ਼ਖਮਾਂ ਦੇ ਗੀਤ ਬਣਾ ਰਹੇ ਹਾਂ। ਅਸੀਂ ਜਾ ਰਹੇ ਹਾਂ, ਜ਼ਖਮਾਂ ਦੇ ਗੀਤ ਬਣਾ ਰਹੇ ਹਾਂ।
ਚਲੋ ਇੱਥੋਂ ਚਲੀਏ, ਚਲੋ ਇੱਥੋਂ ਚਲੀਏ।
ਮਾਪੇ ਖੁਸ਼ੀ 'ਚ ਦੀਪਮਾਲਾ ਕਰ ਰਹੇ ਨੇ ਕਿ ਬੱਚੇ ਕੈਨੇਡਾ ਪਹੁੰਚ ਗਏ ਨੇ। ਉਹ ਨਹੀਂ ਜਾਣਦੇ ਕਿ ਇਹ ਬਨਵਾਸ ਚੌਦਾਂ ਸਾਲਾਂ ਦਾ ਨਹੀਂ, ਚੌਦਾਂ ਪੀੜ੍ਹੀਆਂ ਦਾ ਹੈ। ਆਪ ਚੁਣੇ ਬਨਵਾਸ ਤੋਂ ਰਾਮ ਲక్ష్ਮਣ ਹੁਣ ਅਯੋਧਿਆ ਵਾਪਸ ਨਹੀਂ ਪਰਤਣਗੇ।
ਮੈਂ ਕੈਨੇਡਾ ਅਮਰੀਕਾ ਦੀ ਇਮੀਗ੍ਰੇਸ਼ਨ ਦੇ ਬਾਹਰ ਖੜਾ। ਇਮੀਗ੍ਰੇਸ਼ਨ ਆਫੀਸਰ ਨੇ ਮੈਨੂੰ ਪੁੱਛਿਆ,
ਹਾਂ ਵੀ ਕਾਕਾ, ਤੂੰ ਆਪਣੇ ਨਾਲ ਕੀ ਲੈ ਕੇ ਜਾ ਰਿਹਾ ਹੈ?
ਮੈਂ ਆਪਣੇ ਆਸ-ਪਾਸ ਝਾਤ ਮਾਰੀ, ਆਪਣੇ ਬੈਗ ਨੂੰ ਦੇਖਿਆ। ਮੈਂ ਤਾਂ ਆਪਣੀਆਂ ਜ਼ਰੂਰੀ ਚੀਜ਼ਾਂ ਤੋਂ ਸਿਵਾਏ ਹੋਰ ਕੁਝ ਨਹੀਂ ਨਾਲ ਲੈ ਕੇ ਜਾ ਰਿਹਾ। ਮੈਂ ਤਾਂ ਮੈਂ ਤਾਂ ਕੋਈ ਵੀ ਗੈਰ ਕਾਨੂੰਨੀ ਵਸਤੂ ਨਾਲ ਨਹੀਂ ਲੈ ਕੇ ਜਾ ਰਿਹਾ। ਇੰਨੇ ਨੂੰ ਮੇਰੇ ਆਸੇ-ਪਾਸੇ ਆਵਾਜ਼ਾਂ ਆਈਆਂ,
ਤੂੰ ਜਾ ਰਿਹਾ ਹੈ ਤੇ ਆਪਣੇ ਨਾਲ ਆਪਣੀ ਦਿੱਖ ਤੇ ਸਮੁੱਚਤਾ ਵੀ ਲੈ ਕੇ ਜਾ ਰਿਹਾ ਹੈ। ਤੇਰੀ ਦਸਤਾਰ ਵੀ ਬਾਹਰ ਜਾ ਰਹੀ ਹੈ, ਦਾੜ੍ਹੀ ਵੀ, ਦਰਿਆਦਿਲੀ ਵੀ ਤੇਰੇ ਨਾਲ ਬਾਹਰ ਨੂੰ ਤੁਰ ਪਈ ਹੈ। ਜਦ ਤੂੰ ਆਪਣੇ ਪਹਿਰਾਵੇ, ਸੂਰਤ ਤੇ ਰੋਅਬ ਵਿੱਚੋਂ Punjab, ਪੰਜਾਬੀ ਤੇ ਪੰਜਾਬੀਅਤ ਦੀ ਪਛਾਣ ਕਿਸੇ ਨਵੀਂ ਧਰਤੀ ਤੇ ਸਿਰਜੇਂਗਾ, ਤਾਂ Punjab ਨੂੰ ਬਹੁਤ ਹਿਰਖ ਹੋਵੇਗਾ, ਕਿਉਂਕਿ ਕਿਸੇ ਹੋਰ ਦੇਸ਼ ਦਾ ਹਾਸਲ Punjab ਲਈ ਸਭ ਤੋਂ ਵੱਡਾ ਘਾਟਾ ਹੋਵੇਗਾ।
ਮੇਰੇ ਦੋਸਤ, ਤੂੰ ਜਾ ਰਿਹਾ ਹੈ ਤੇ ਆਪਣੇ ਨਾਲ ਪੰਜਾਬੀਅਤ ਰੰਗੀ ਸੱਭਿਆਚਾਰਕ ਦਿੱਖ ਵੀ ਲੈ ਕੇ ਜਾ ਰਿਹਾ ਹੈ। Punjab ਦੀ ਧਰਤੀ ਨੂੰ ਨਕਾਰਿਆ ਤੇ ਦੁਕਾਰਿਆ ਜਾ ਰਿਹਾ ਹੈ। ਜਦੋਂ ਆਪਣੇ ਹੀ ਇਸ ਦੀ ਅਣਦੇਖੀ ਕਰਨ ਲੱਗ ਪੈਣ ਤਾਂ ਫਿਰ ਕੁਝ ਕੁ ਲੋਕ ਰਹਿ ਜਾਂਦੇ ਨੇ ਜਿਨ੍ਹਾਂ ਨੂੰ Punjab ਦੀ ਧਰਤੀ ਨਾਲ ਮੋਹ ਹੁੰਦਾ ਹੈ। ਤੂੰ ਉਹ ਮੋਹ ਵੀ ਆਪਣੇ ਨਾਲ ਲੈ ਕੇ ਜਾ ਰਿਹਾ ਹੈ।
ਤੂੰ ਜਾ ਰਿਹਾ ਤਾਂ ਆਪਣੇ ਨਾਲ ਉਹ ਗਿਆਨ ਵੀ ਲੈ ਕੇ ਜਾ ਰਿਹਾ ਜੋ ਤੂੰ ਆਪਣੇ ਅਧਿਆਪਕਾਂ, ਵੱਡੇ ਵਡੇਰਿਆਂ ਤੇ ਚੰਗੀ ਸੰਗਤ ਤੋਂ ਪ੍ਰਾਪਤ ਕੀਤਾ ਸੀ। ਗਿਆਨ ਜਿਸਨੇ ਤੈਨੂੰ ਇਨਸਾਨੀਅਤ ਦੇ ਰਾਹ ਤੋਰਿਆ। ਤੇਰਾ ਜਾਣਾ ਕੋਈ ਬ੍ਰੇਨ ਡਰੇਨ ਨਹੀਂ, ਇਹ ਤਾਂ ਜਵਾਨੀ ਦੀ ਲਾਚਾਰੀ ਤੇ ਬੇਰੁਜ਼ਗਾਰੀ ਦਾ ਨਾਮ ਹੈ। ਤੂੰ ਤਾਂ ਆਉਣ ਵਾਲੇ ਚਾਲੀ ਸਾਲ ਤੱਕ ਆਪਣੇ ਦੇਸ਼ ਦੇ ਲੋਕਾਂ ਲਈ ਕੰਮ ਕਰਨਾ ਸੀ, ਮਾਤ ਭੂਮੀ ਦਾ ਸਪੂਤ ਹੋਣਾ ਸਾਬਿਤ ਕਰਨਾ ਸੀ। ਪਰ ਤੂੰ ਜਾ ਰਿਹਾ ਤਾਂ ਆਪਣੇ ਨਾਲ ਆਪਣਾ ਬਜ਼ੁਰਗੀ ਘਰ ਤੇ ਖੇਤ ਬੰਨਿਆਂ ਤੇ ਲੱਗੀਆਂ ਟਾਹਲੀਆਂ, ਪਿੱਪਲਾਂ, ਅੰਬਾਂ ਦੀ ਵਿਕਰੀ ਵੀ ਆਪਣੇ ਨਾਲ ਲੈ ਕੇ ਜਾ ਰਿਹਾ।
ਤੂੰ ਜਾਂਦੇ ਸਮੇਂ ਆਪਣੇ ਨਾਲ ਮਾਂ ਦੇ ਚਰਖੇ ਦੀ ਹੂਕ ਤੇ ਸੰਦੂਕ ਵਿੱਚ ਪਈਆਂ ਉਹਨਾਂ ਦਰੀਆਂ ਦੀਆਂ ਘੁੱਗੀਆਂ ਤੇ ਤੋਤਿਆਂ ਨੂੰ ਮਨ ਵਿੱਚ ਧਰ ਕੇ ਲੈ ਕੇ ਜਾ ਰਿਹਾ ਹੈ। ਤੇਰੀ ਸੋਚ ਵਿੱਚ ਆਟੇ ਦੀਆਂ ਚਿੜੀਆਂ ਵੀ ਚੁੱਪ ਨੇ, ਤੇਰੇ ਨੈਣਾਂ ਵਿੱਚ ਸ਼ਹਿ ਬਣ ਕੇ ਬੈਠੀ ਹੈ ਚੁੱਲ੍ਹੇ ਤੇ ਰਿੱਝਦੀ ਉਹ ਮਾਂ ਦੀ ਦਾਲ ਤੇ ਤਵੇ ਤੇ ਪਈਆਂ ਉਹ ਰੋਟੀਆਂ। ਇਹ ਸਭ ਕੁਝ ਤਾਂ ਤੂੰ ਨਾਲ ਹੀ ਲੈ ਕੇ ਜਾ ਰਿਹਾ ਹੈ। ਫਿਰ ਕਿਵੇਂ ਕਹਿਣਾ ਹੈ ਕਿ ਕੁਝ ਨਾਲ ਲੈ ਕੇ ਹੀ ਨਹੀਂ ਜਾ ਰਿਹਾ?
ਮੇਰੇ ਦੋਸਤ, ਤੂੰ ਆਪਣੇ ਨਾਲ ਉਹਨਾਂ ਤਲਖੀਆਂ ਨੂੰ ਵੀ ਆਪਣੇ ਮਨ ਵਿੱਚ ਸਦਾ ਲਈ ਵਸਾ ਕੇ ਲੈ ਕੇ ਜਾ ਰਿਹਾ ਹੈ ਜਿਨ੍ਹਾਂ ਨਾਲ ਤੈਨੂੰ ਇਸ ਸਿਸਟਮ ਤੋਂ ਨਫ਼ਰਤ ਹੋਈ ਸੀ। ਇਸ ਨਾਸਤਕ ਰਾਜਸੀ, ਸਮਾਜਿਕ ਤੇ ਪਰਿਵਾਰਕ ਸਿਸਟਮ ਨੇ ਬੜਿਆਂ ਲੋਕਾਂ ਨੂੰ ਆਪਣੇ ਤੋਂ ਦੂਰ ਕੀਤਾ ਹੈ ਤੇ ਤੂੰ ਵੀ ਉਹਨਾਂ ਵਿੱਚੋਂ ਇੱਕ ਹੈ। ਤੇਰੀ ਰੂਹ ਤੇ ਪਿੰਡੇ ਹੰਢਾਈਆਂ ਤੰਗੀਆਂ ਦੀ ਚਸ, ਭੁੱਖੇ ਰਹਿਣ ਦੀ ਪੀੜਾ ਤੇ ਆਪਣੇ ਪੈਰਾਂ ਨੂੰ ਖੁਦਕੁਸ਼ੀ ਤੋਂ ਵਰਜਣ ਦੀ ਹਿੰਮਤ ਤੇ ਇਸ ਦੀ ਕਰੂਰ ਯਾਦ ਨੂੰ ਵੀ ਤੂੰ ਆਪਣੇ ਮਨ ਵਿੱਚ ਸਦਾ ਲਈ ਵਸਾਉਣ ਲਈ ਤੂੰ ਇਸ ਨੂੰ ਵੀ ਨਾਲ ਹੀ ਲੈ ਕੇ ਜਾ ਰਿਹਾ ਹੈ।
ਤੂੰ ਜਾ ਰਿਹਾ ਤੇ ਆਪਣੇ ਨਾਲ ਆਪਣੀਆਂ ਪੁਰਾਣੀਆਂ ਕਾਪੀਆਂ ਤੇ ਕਿਤਾਬਾਂ ਵਿੱਚ ਰੱਖੇ ਹੋਏ ਮੋਰ ਪੰਖ, ਡਾਇਰੀ ਦੇ ਮੋੜੇ ਪੰਨੇ ਤੇ ਲਾਈਆਂ ਨਿਸ਼ਾਨੀਆਂ ਦੀ ਚਿੱਤਰਪੱਟ ਰੂਪੀ ਯਾਦ ਵਿੱਚ ਤੂੰ ਬਹੁਤ ਕੁਝ ਛਿਪਾ ਕੇ ਲੈ ਜਾ ਰਿਹਾ ਹੈ।
ਤੂੰ ਜਾ ਰਿਹਾ ਹੈ ਤਾਂ ਆਪਣੇ ਨਾਲ ਉਹ ਗਿਆਨ ਬੋਧ ਅਤੇ ਅੱਖਰ ਜੋਤ ਨੂੰ ਆਪਣੇ ਮਸਤਕ ਵਿੱਚ ਧਰ ਕੇ ਨਾਲ ਹੀ ਲੈ ਜਾ ਰਿਹਾ ਹੈ। ਆਪਣੇ ਕੀਰਤੀਆਂ ਦੀ ਉਡਾਨ ਨੂੰ ਨਵੇਂ ਅੰਬਰਾਂ ਦੇ ਨਾਵੇਂ ਕਰਨ ਦੀ ਚਾਹਨਾ ਵੀ ਤੇਰੇ ਮਨ ਵਿੱਚ ਹੀ ਬੈਠੀ ਹੋਈ ਹੈ। ਬਹੁਤ ਕੁਝ ਹੈ ਤੇਰੇ ਮਨ ਵਿੱਚ ਜੋ ਨਾ ਚਾਹੁੰਦਿਆਂ ਹੋਇਆ ਵੀ ਤੇਰੇ ਨਾਲ ਹੀ ਜਾਵੇਗਾ। ਬਹੁਤ ਕੁਝ ਹੈ ਤੇਰੇ ਦਿਲ ਦੇ ਡੂੰਘੇ ਖੂਹ ਵਿੱਚ ਜੋ ਤੇਰੇ ਨਾਲ ਉਡਾਨ ਭਰਨ ਲਈ ਕਾਹਲਾ ਹੈ।
ਜਾਣ ਵਾਲਿਆ, ਬਹੁਤ ਕੁਝ ਹੈ ਤੇਰੀ ਅਰਧ ਚੇਤਨਾ ਵਿੱਚ ਜੋ ਜਾਣੇ ਅਣਜਾਣੇ ਤੇਰੇ ਨਾਲ ਜਾ ਰਿਹਾ ਹੈ। ਬਹੁਤ ਮਹੀਨ, ਡੂੰਘੀਆਂ ਤੇ ਅਥਾਹ ਹੁੰਦੀਆਂ ਨੇ ਇਹਦੀਆਂ ਪਰਤਾਂ। ਸ਼ਾਇਦ ਤੈਨੂੰ ਪਤਾ ਹੀ ਹੋਣਾ ਕਿ ਬੰਦਾ ਕਿਧਰੇ ਵੀ ਚਲਾ ਜਾਵੇ, ਉਸਨੂੰ ਸੁਪਨੇ ਸਿਰਫ ਉਸਦੇ ਪਿੰਡ, ਸਕੂਲ, ਪੁਰਾਣੇ ਸਾਥੀ, ਖੇਤਾਂ, ਬਚਪਨ ਦੀ ਘਟਨਾਵਾਂ, ਇਹਨਾਂ ਸਾਰੇ ਦੇ ਹੀ ਆਉਂਦੇ ਨੇ, ਕਿਉਂਕਿ ਇਹ ਸਭ ਉਸਦੇ ਅਵਚੇਤਨ ਦੇ ਅਣਮੁੱਲੇ ਹਿੱਸੇ ਹੁੰਦੇ ਨੇ। ਤਾਂ ਇਹ ਵੀ ਸੁਪਨੇ ਨਾਲ ਲੈ ਕੇ ਜਾ ਰਿਹਾ ਹੈ।
ਪਰਦੇਸ ਜਾਣ ਵਾਲਿਆ, ਤੈਨੂੰ ਤਾਂ ਸ਼ਾਇਦ ਚੇਤਾ ਨਾ ਹੋਵੇ, ਪਰ ਤੂੰ ਜਾਣ ਵੇਲੇ ਆਪਣੇ ਮਾਪਿਆਂ ਤੋਂ ਦੂਰ ਜਾਣ ਦਾ ਦਰਦ ਤੇ ਭੈਣ ਭਰਾਵਾਂ ਤੋਂ ਵਿਛੜਨ ਦੀ ਪੀੜਾ ਤੇ ਸੰਗੀਆਂ ਸਾਥੀਆਂ ਦੀ ਸੰਗਤ ਨੂੰ ਮਾਣਨ ਤੋਂ ਵਿਰਵੇ ਹੋਣ ਦੀ ਚੀਜ਼ ਤੇ ਮਾਣੇ ਹੋਏ ਚਗਿਰਦੇ ਦੀ ਘਾਟ ਵੀ ਆਪਣੇ ਨਾਲ ਲੈ ਕੇ ਜਾ ਰਿਹਾ। ਇਸ ਨੇ ਤੈਨੂੰ ਦੇਰ ਸਵੇਰ ਤੇ ਗਾਹੇ ਬਗਾਹੇ ਸਤਾਉਂਦੇ ਰਹਿਣਾ ਤੇ ਤੇਰੇ ਮਨ ਵਿੱਚ ਵਾਪਸ ਪਰਤਣ ਦਾ ਖਿਆਲ ਪਜਾਉਂਦੇ ਰਹਿਣਾ।
ਮਿੱਤਰਾ, ਯਾਦ ਰੱਖੀਂ, ਜਦ ਕੋਈ ਬਾਹਰ ਨੂੰ ਪੈਰ ਪੁੱਟਦਾ ਏ ਤਾਂ ਉਹ ਬਹੁਤ ਕੁਝ ਦਿਸਦਾ ਤੇ ਅਣਦਿਸਦਾ ਆਪਣੇ ਨਾਲ ਲਈ ਫਿਰਦਾ ਏ ਤੇ ਸਦਾ ਉਸ ਦੇ ਨਾਲ ਹੀ ਰਹਿਣਾ ਹੁੰਦਾ, ਭਾਵੇਂ ਤੂੰ ਸਮਝੇ ਜਾਂ ਨਾ ਸਮਝੇ। ਇਸ ਤੋਂ ਤੂੰ ਕਿਵੇਂ ਅਣਜਾਣ ਹੋ ਸਕਦਾ ਹੈ?
ਮਿੱਤਰਾ, ਤੂੰ ਬਹੁਤ ਕੁਝ ਤਾਂ ਲੈ ਕੇ ਜਾ ਰਿਹਾ ਏਂ, ਪਰ ਜਰਾ ਇਹ ਵੀ ਦੱਸੀਂ ਕਿ ਆਪਣੇ ਬਜ਼ੁਰਗ ਮਾਪਿਆਂ ਨੂੰ ਬਿਰਧ ਆਸ਼ਰਮਾਂ ਵਿੱਚ ਰੁਲਣ ਵਾਸਤੇ ਕਿਉਂ ਛੱਡ ਕੇ ਜਾ ਰਿਹਾ ਏਂ?
ਕੌਣ ਬਣੇਗਾ ਉਹਨਾਂ ਦੀ ਡੰਗੋਰੀ ਜਿਨ੍ਹਾਂ ਦੇ ਆਪਣੇ ਪਰਦੇਸਾਂ ਨੂੰ ਉਡਾਰੀ ਮਾਰਨ ਲਈ ਕਾਹਲੇ ਨੇ?
ਕਿਸਨੇ ਉਹਨਾਂ ਨੂੰ ਬਿਮਾਰੀ ਦੀ ਹਾਲਤ ਵਿੱਚ ਪਾਣੀ ਦੀ ਘੁੱਟ ਪੁੱਛਣੀ ਹੈ? ਕਿਸਨੇ ਭਰਨਾ ਹੈ ਹੁੰਗਰ ਦਾ ਹੁੰਗਾਰਾ?
ਕੌਣ ਲਵੇਗਾ ਉਹਨਾਂ ਦੀ ਸਾਰ? ਕੌਣ ਉਹਨਾਂ ਦੀ ਉਡੀਕ ਨੂੰ ਆਸ ਦੇ ਪਰ ਲਾਵੇਗਾ?
ਕੌਣ ਸੁੰਨੇ ਘਰਾਂ ਨੂੰ ਚਹਿਕਣ ਦਾ ਵਰਦਾਨ ਦੇਵੇਗਾ?
ਕੌਣ ਰੋਂਦੇ ਖੇਤਾਂ ਨੂੰ ਪਲੋਸੇਗਾ ਜੋ ਬਜ਼ੁਰਗੀ ਛੋਹ ਤੋਂ ਵਿਰਵੇ ਹੋ ਰੋਣ ਹਾਕੇ ਹੋ ਜਾਣਗੇ?
ਕਿਸਨੇ ਬੁੱਝੇ ਚੁੱਲ੍ਹਿਆਂ ਵਿੱਚ ਅੱਗ ਬਾਲਣੀ ਏ ਤੇ ਘਰ ਨੂੰ ਘਰ ਬਣਾਉਣਾ ਏ?
ਬਹੁਤ ਕੁਝ ਛੱਡ ਕੇ ਜਾ ਰਿਹਾ ਹੈ ਤੂੰ, ਇਸ ਨੂੰ ਵੀ ਆਪਣੇ ਨਾਲ ਲੈ ਜਾਂਦਾ ਤੇ ਚੰਗਾ ਹੋਣਾ ਸੀ।
ਦੋਸਤ, ਤੂੰ ਆਪਣੀਆਂ ਪੈੜਾਂ ਦੇ ਨਿਸ਼ਾਨ ਵੀ ਛੱਡ ਕੇ ਜਾ ਰਿਹਾ ਹੈ। ਇਹਨਾਂ ਰਾਤਾਂ ਵਿੱਚ ਚੋਏ ਮੁੜਕੇ ਤੇ ਹੰਘਾਲੀ ਹੋਈ ਖੇਤਾਂ ਵਿੱਚ ਦੀ ਨੀਂਦ, ਉਹ ਵੀ ਛੱਡ ਕੇ ਜਾ ਰਿਹਾ ਹੈ। ਤੂੰ ਕਦ ਪਰਤ ਕੇ ਆਵੇਂਗਾ, ਬੀਤੇ ਵਕਤ ਦੀਆਂ ਬਾਤਾਂ ਪਾਵੇਂਗਾ?
ਦੋਸਤ, ਸ਼ਾਇਦ ਤੂੰ ਜਾਣਦਾ ਹੀ ਨਹੀਂ, ਇੱਕ ਬਹੁਤ ਜ਼ਰੂਰੀ ਅਤੇ ਮਹੱਤਵਪੂਰਨ ਵਸਤ ਤੂੰ ਆਪਣੇ ਨਾਲ ਕਦੇ ਨਹੀਂ ਲਿਜਾ ਸਕੇਂਗਾ।
ਉਹ ਹੈ ਗੁਰੂਆਂ ਪੀਰਾਂ ਦੀ ਛੋਹ ਮਾਣਨ ਵਾਲੀ ਮਿੱਟੀ ਦੀ ਮਹਿਕ ਜੋ ਤੂੰ ਆਪਣੇ ਨਾਲ ਕਦੇ ਨਹੀਂ ਲਿਜਾ ਸਕਦਾ।
ਉਹਨਾਂ ਨਾਲ ਵਰਸੋਇਆ ਸਥਾਨ ਤੇ ਹੱਕੀ ਦਿੱਤੀ ਵਿਰਾਸਤ ਨੂੰ ਤੂੰ ਕਦੇ ਨਹੀਂ ਨਾਲ ਲੈ ਕੇ ਜਾ ਸਕਦਾ।
ਤੂੰ ਨਹੀਂ ਨਾਲ ਲੈ ਕੇ ਜਾ ਸਕਦਾ ਉਹ ਜਲਿਆਂ ਵਾਲਾ ਬਾਗ ਤੇ ਭਗਤ ਸਿੰਘ ਦੀ ਸਮਾਧ।
ਅੰਮ੍ਰਿਤਸਰ ਵਿੱਚ ਸੁਸ਼ੋਭਿਤ ਸ਼੍ਰੀ ਹਰਿਮੰਦਰ ਸਾਹਿਬ ਤੇ ਖਾਲਸਾ ਸਿਰਜਣ ਵਾਲੀ ਭੂਮੀ ਅਨੰਦਪੁਰ ਸਾਹਿਬ।
ਤੂੰ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ, ਸਮਾਧਾਂ ਜਾਂ ਸਿਵਿਆਂ, ਪੀਰਾਂ ਦੀਆਂ ਥਾਵਾਂ ਨੂੰ ਕਿੰਜ ਲੈ ਕੇ ਜਾਵੇਂਗਾ?
ਮੇਰੇ ਪਿਆਰੇ ਦੋਸਤ, ਤੂੰ ਚਾਹੁੰਦਾ ਹੋਇਆ ਵੀ ਆਪਣੇ ਪੁਰਾਣੇ ਮਿੱਤਰਾਂ, ਅਧਿਆਪਕਾਂ ਤੇ ਹੋਰ ਰਾਹ ਦਸੇਰਿਆਂ ਜਿਨ੍ਹਾਂ ਨਾਲ ਤੇਰੀ ਰੂਹ ਜੁੜੀ ਹੋਈ ਹੈ, ਤੂੰ ਉਹਨਾਂ ਨੂੰ ਨਾਲ ਨਹੀਂ ਲਿਜਾ ਸਕਦਾ। ਪਰਦੇਸੀ ਹੋਣ ਵਾਲਿਆ, ਪਰਦੇਸ ਵਿੱਚ ਤੈਨੂੰ ਬਹੁਤ ਕੁਝ ਮਿਲ ਜੂਗਾ, ਬਹੁਤ ਸਾਰੀਆਂ ਸੁੱਖ ਸਹੂਲਤਾਂ ਤੇ ਹੋਰ ਵੱਡੀਆਂ ਜੀਵਨ ਪ੍ਰਾਪਤੀਆਂ, ਪਰ ਇੱਕ ਗੱਲ ਯਾਦ ਰੱਖੀਂ, ਤੇਰੇ ਮਨ ਦੇ ਅੰਦਰ ਉਹ ਚਸਕ ਜ਼ਰੂਰ ਰਹੂਗੀ, ਉਹ ਖਿੱਚ ਜ਼ਰੂਰ ਰਹੂਗੀ।
ਮਿੱਤਰ, ਤੂੰ ਸਿਰਫ ਅੱਧਾ ਪਚੱਧਾ ਹੀ ਜਾ ਰਿਹਾ ਏਂ, ਪੂਰਨ ਨਹੀਂ। ਤੂੰ ਚਾਹੁੰਦਾ ਹੋਇਆ ਵੀ ਆਪਣੇ ਵਿੱਚੋਂ ਆਪਣਾ ਪਿੰਡ, ਘਰ, ਖੇਤ ਤੇ ਮਾਣੀਆਂ ਨਿਆਮਤਾਂ ਨੂੰ ਨਹੀਂ ਕੱਢ ਸਕਦਾ।
ਫਿਰ ਕਿਵੇਂ ਕਹਿਣਾ ਏ ਕਿ ਕੁਝ ਨਹੀਂ ਲੈ ਕੇ ਜਾ ਰਿਹਾ?
ਮੈਨੂੰ ਤਾਂ ਇਹ ਵੀ ਪਤਾ ਹੈ, ਤੇਰੇ ਦਿਲ ਦੇ ਕਿਸੇ ਕੋਨੇ ਵਿੱਚ ਉਹਨਾਂ ਯਾਦਾਂ ਦਾ ਸਰਮਾਇਆ ਵੀ ਪਿਆ ਹੈ ਜਿਹੜੀਆਂ ਤੇਰੇ ਦਿਲ ਦੇ ਬਹੁਤ ਕਰੀਬ ਨੇ, ਜਿਨ੍ਹਾਂ ਵਿੱਚੋਂ ਤੂੰ ਆਪਣੇ ਨਕਸ਼ ਨੂੰ ਨਿਹਾਰਿਆ ਸੀ, ਖੁਦ ਨੂੰ ਆਪਣੇ ਨੈਣਾਂ ਵਿੱਚ ਦੇਖਿਆ ਸੀ, ਆਪਣੇ ਰਾਹਾਂ ਨੂੰ ਮੁੜ ਤੋਂ ਨਿਹਾਰਿਆ ਸੀ।
ਤੂੰ ਦੱਸ ਤੇ ਭਾਵੇਂ ਨਾ ਦੱਸ, ਪਰ ਬਹੁਤ ਕੁਝ ਤੇਰੇ ਮਨ ਵਿੱਚ ਮਚਲਦਾ ਤੂਫਾਨ ਬਣ ਕੇ ਨਾਲ ਜਾਣ ਲਈ ਕਾਹਲਾ ਹੈ, ਕਿਉਂਕਿ ਸੋਚਾਂ ਦੀਆਂ ਘੁੰਮਣ ਘੇਰੀਆਂ ਕਦੋਂ ਬੰਦੇ 'ਚ ਮੁੜ ਵੀ ਹੁੰਦੀਆਂ ਨੇ।
ਮਨ ਵਿੱਚ ਕਦੋਂ ਮਿਟਦੀ ਹੈ ਤਿੜਕੇ ਸੁਪਨਿਆਂ ਦੀ ਟੀਸ, ਕਦੋਂ ਨਿਕਲਦੀ ਹੈ ਉਹਨਾਂ ਪਲਾਂ ਦੀ ਰਹਿਨੁਮਾਈ ਜਿਨ੍ਹਾਂ ਵਿੱਚ ਜੀਵਨ ਨੂੰ ਨਵੇਂ ਦਿਸ਼ਾਂ ਦੀ ਨਿਸ਼ਾਨਦੇਹੀ ਮਿਲੀ ਸੀ। ਉਹ ਵੀ ਤੂੰ ਨਾਲ ਹੀ ਲੈ ਕੇ ਜਾ ਰਿਹਾ ਹੈ।
ਮਿੱਤਰ, ਤੂੰ ਮੁਨਕਰ ਨਾ ਹੋ। ਤੂੰ ਜੋ ਚਾਹਣਾ ਹੈ ਉਹ ਆਪਣੇ ਨਾਲ ਲੈ ਕੇ ਜਾ ਸਕਣਾ ਹੈ, ਪਰ ਯਾਦ ਰੱਖੀਂ, ਆਪਣਾ ਜਿਹਾ ਇੱਥੇ ਕੁਝ ਛੱਡ ਕੇ ਜਾਵੀਂ ਕਿ ਤੇਰਾ ਆਉਣਾ ਜਾਣਾ ਲੱਗਿਆ ਰਵੇ।
ਤੂੰ ਕਦੇ ਕਦਾਈ ਆਪਣੀ ਮਾਂ ਦੇ ਸਿਵੇ ਦੀ ਪਰਕਰਮਾ ਕਰਨ
ਖੇਤਾਂ ਵਿੱਚ ਉੱਗਦੀ ਖਾਮੋਸ਼ੀ ਨੂੰ ਮੁਖਾਤਬ ਹੋਣ।
ਰਿਸ਼ਤਿਆਂ ਵਿੱਚ ਪਸਰ ਰਹੀ ਮਾਤਮੀ ਚੁੱਪ ਦਾ ਹੁੰਗਾਰਾ ਪਾਲਣ ਲਈ।
ਮਿੱਤਰ, ਪਰਦੇਸ ਜਾ ਤੇ ਸੁਖੀ ਵਸੀਂ, ਇੱਥੇ ਬਹੁਤ ਕੁਝ ਖੁੱਸ ਰਿਹਾ ਹੈ। ਸਾਨੂੰ ਤੇਰੇ ਜਾਣ ਦਾ ਬਹੁਤ ਵਗੋਚਾ ਹੈ, ਪਰ ਅਫਸੋਸ ਅਸੀਂ ਕੁਝ ਨਹੀਂ ਕਰ ਸਕਦੇ। ਪ੍ਰਵਾਸ ਦੀ ਹਨੇਰੀ ਵਿੱਚ ਗਵਾਚ ਰਹੀ ਇਨਸਾਨੀਅਤ ਤੇ ਟੁੱਟੇ ਰਿਸ਼ਤਿਆਂ ਦੀ ਸਾਰ ਲੈਣ ਦਾ ਹੀਲਾ ਕੌਣ ਕਰੇਗਾ? ਵਕਤ ਹੀ ਭਲੀ ਕਰੇ।
ਸੁੱਖਾਂ ਸੁੱਖ ਕੇ ਮਾਂ ਮੇਰੀ ਨੇ ਰੱਬ ਤੋਂ ਮੈਨੂੰ ਪਾਇਆ, ਦੁੱਖ ਤਕਲੀਫਾਂ ਖੁਦ ਉਸ ਝੱਲੇ, ਸੇਕ ਨਾ ਮੈਨੂੰ ਪਚਾਇਆ। ਬਾਪ ਨੇ ਕੋਈ ਕਸਰ ਨਾ ਛੱਡੀ, ਰੱਜ ਕੇ ਲਾਡ ਲਡਾਇਆ। ਕਈ ਉਮੀਦਾਂ ਦਿਲ ਵਿੱਚ ਰੱਖ ਮੈਨੂੰ ਐਮ ਏ ਪਾਸ ਕਰਵਾਇਆ। ਬੇਰੁਜ਼ਗਾਰੀ ਹੱਥੋਂ ਜਦ ਮੈਂ ਧੱਕੇ ਧੋੜੇ ਖਾਧੇ, ਮਾਪਿਆਂ ਦੇ ਅਰਮਾਨ ਤੇ ਮੇਰੇ ਸੁਪਨੇ ਸਭ ਗਵਾਚੇ। ਫੇਰ ਕਿਸੇ ਨੇ ਦੱਸਿਆ ਮੈਨੂੰ, ਕਹਿੰਦੇ ਇੱਕ ਦੇਸ਼ ਕੈਨੇਡਾ ਸੋਹਣਾ ਵੱਧ ਸਵਰਗਾਂ ਨਾਲੋਂ, ਝੂਠ ਹੀ ਮਾਰਨ ਜੇਡਾ। ਪਰੀਆਂ ਤੋਂ ਵੱਧ ਸੋਹਣਾ ਉੱਥੇ, ਮੰਨੋ ਜਾਂ ਨਾ ਮੰਨੋ। ਪੈਸਿਆਂ ਦੀ ਤਾਂ ਗੱਲ ਹੀ ਛੱਡੋ, ਚਾਹੇ ਲੱਖਾਂ ਪੱਲੇ ਬੰਨੋ। ਐਨੀ ਗੱਲ ਜਦ ਸੁਣੀ ਮੈਂ ਉਹਦੀ, ਡਾਢਾ ਚਾਅ ਚੜ੍ਹਿਆ ਆਇਆ। ਝਾੜ ਕਲਰਕਾਂ ਤਾਈਂ ਵੱਢੀ, ਪਾਸਪੋਰਟ ਬਣਵਾਇਆ। ਆਂਢ ਗੁਆਂਢੋਂ ਫੜ ਕੇ ਪੈਸੇ ਟਿਕਟ ਜਾ ਕਟਵਾਇਆ। ਪੈਨੇਮਾ ਜਹਾਜ਼ ਨੇ ਮੈਨੂੰ ਵਿਕਟੋਰੀਆ ਲਿਆ ਪਹੁੰਚਾਇਆ। ਨਾਂ ਵੱਡਾ ਪਰ ਛੋਟਾ ਅੱਡਾ, ਮੈਂ ਵੇਖ ਕੇ ਬੜਾ ਘਬਰਾਇਆ। ਵੈਨਕੂਵਰ ਦੇ ਆਰੇ ਡਿੱਠੇ ਜਿਨ੍ਹਾਂ ਡਾਢਾ ਸ਼ੋਰ ਮਚਾਇਆ, ਪੇਪਰ ਮਿੱਲਾਂ ਦੀ ਬਦਬੂ ਨੇ ਸਿਰ ਮੇਰਾ ਚਕਰਾਇਆ। ਆਉਂਦੇ ਸਾਰ ਹੀ ਮਾਇਆ ਚੱਕਰ ਫਿਰ ਮੇਰੀ ਸਮਝ ਆਇਆ, ਜਦ ਸੱਜਣ ਮਿੱਤਰ ਰਿਸ਼ਤੇਦਾਰਾਂ ਵਿਜ਼ਟਰ ਤੋਂ ਮੂੰਹ ਭਵਾਇਆ। ਚੁੱਕ ਚੁਕਾ ਕੇ ਲੋਕਾਂ ਮੈਨੂੰ ਆਰਾ ਮਿੱਲ 'ਚ ਫਿੱਟ ਕਰਾਇਆ। ਸੁਪਨਿਆਂ ਵਿੱਚ ਵੀ ਡਿੱਗਣ ਫੱਟੇ, ਮੇਰਾ ਸੋਹਲ ਸਰੀਰ ਕੁਮਲਾਇਆ। ਚਾਅ ਪੈਸੇ ਦਾ, ਜੋਸ਼ ਉਮਰ ਦਾ, ਮੈਂ ਰੌਲਾ ਕੋਈ ਨਾ ਪਾਇਆ। ਫੱਟਿਆਂ ਮੇਰੀ ਹੋਸ਼ ਭੁਲਾਈ, ਜਿਸਮ ਪਸੀਨੇ ਰੁਲਿਆ। ਐਮਏ ਵਿੱਚ ਜੋ ਪੜ੍ਹਿਆ ਸੀ ਸ਼ੇਕਸਪੀਅਰ, ਲਾਰਡ ਬਾਇਰਨ, ਡਿਕਨਜ਼ ਮੈਨੂੰ ਭੁੱਲਿਆ। ਸੱਤੀ ਅੱਠੀ ਸਾਲੀ ਫਿਰ ਮੈਂ ਦੇਸ਼ ਨੂੰ ਮੁੜਨਾ ਚਾਹਿਆ। ਵੇਚ ਵੱਟ ਕੇ ਸਾਰਾ ਕੁਝ ਜਾ ਵਤਨੀ ਡੇਰਾ ਲਾਇਆ। ਪਹਿਲੇ ਦੋ ਮਹੀਨੇ ਮੇਰੇ ਮਿਲਣ ਮਿਲਾਉਣ ਚ ਲੰਘੇ, ਘੱਟੇ ਮਿੱਟੀ ਰੁਲਿਆ ਮੁੰਡਾ ਰੋਜ਼ ਰਾਤ ਨੂੰ ਖੰਘੇ। ਸੋਚਾਂ ਕਾਰੋਬਾਰ ਕੋਈ ਹੁਣ ਵੱਡਾ ਸਾਰਾ ਚਲਾਈਏ, ਖੋਲੀਏ ਕਾਰਖਾਨਾ ਜਾਂ ਸੈਲਰ ਕੋਈ ਲਗਾਈਏ, ਕੋਲਡ ਸਟੋਰ, ਗੋਦਾਮ, ਕੰਬਾਈਨ ਜਾਂ ਅੰਗਰੇਜ਼ੀ ਸਕੂਲ ਚਲਾਈਏ। ਕਈਆਂ ਨਾਲ ਮੈਂ ਬਹਿ ਕੇ ਖਾਧਾ, ਕਈਆਂ ਤਾਈਂ ਖਵਾਇਆ, ਬਿਜ਼ਨਸ ਚੱਜ ਦਾ ਕੋਈ ਨਾ ਲੱਭਾ, ਪੂਰਾ ਸਾਲ ਗਵਾਇਆ। ਇੰਨੇ ਚਿਰ ਵਿੱਚ ਪੈਸੇ ਮੁੱਕ ਗਏ, ਹਾਰ ਹੰਬ ਮੈਂ ਥੱਕਿਆ। ਮੈਂ ਕਿਰਤੀ ਦਾ ਪੁੱਤ ਲੋਕੋ ਕਿਹੜੇ ਚੱਕਰ ਵਿੱਚ ਫਸਿਆ। ਬਾਪੂ ਨੂੰ ਲਾ ਲਾਰਾ ਲੱਭਾ, ਫਿਰ ਵਾਪਸ ਮੁੜ ਆਇਆ। ਮੁੱਢੋਂ ਸੁੱਢੋਂ ਮਿਹਨਤ ਕਰਕੇ ਵਾਹਵਾ ਕੰਮ ਚਲਾਇਆ। ਰਲ ਕੇ ਅਸਾਂ ਸਲਾਹ ਬਣਾਈ, ਮਾਪੇ ਵੀ ਮੰਗਵਾਈਏ, ਬੱਚੇ ਸਾਡੇ ਸਾਂਭਣ ਪਿੱਛੋਂ ਅਸੀਂ ਦੋਵੇਂ ਜੀ ਕਮਾਈਏ। ਇਮੀਗ੍ਰੇਸ਼ਨ ਦੇ ਫਾਰਮ ਭਰ ਕੇ ਮਾਪੇ ਵੀ ਮੰਗਵਾਏ। ਡਾਢੀ ਮਿਹਨਤ ਕਰਕੇ ਯਾਰੋ ਪੈਸੇ ਚਾਰ ਬਚਾਏ, ਪਰ ਲਾਲਚ ਦੇ ਪਿੱਛੇ ਲੱਗ ਦੋ ਘਰ ਨਵੇਂ ਬਣਵਾਏ। ਪਹਿਲੇ ਘਰ ਤੇ ਏਜੰਟ ਦੇ ਕੋਲੋਂ ਲਈ ਭਾਰੀ ਰਕਮ ਉਧਾਰੀ। ਬੈਂਕ ਰੇਟ ਨੇ ਇੰਨੇ ਵੱਧ ਗਏ, ਰਕਮ ਨਾ ਜਾਵੇ ਤਾਰੀ। ਉੱਤੋਂ ਸਮਾਂ ਹੈ ਮਾੜਾ ਆਇਆ, ਲੇ ਆਫ ਹੋ ਗਈ ਜਾਰੀ। ਅਜਿਹੇ ਮੌਕੇ ਸਭ ਤੋਂ ਪਹਿਲਾਂ ਆਉਂਦੀ ਸਾਡੀ ਵਾਰੀ। ਕਰਜ਼ੇ ਵਾਲਿਆਂ ਘਰ ਖੋਹ ਲੈਣਾ, ਸੋਚਾਂ ਰਾਤ ਮੈਂ ਸਾਰੀ। ਫੋਰ ਕਲੋਜ਼ਰ ਦੇ ਹੁਣ ਡਰ ਤੋਂ ਜੀਣਾ ਹੋ ਗਿਆ ਭਾਰੀ। ਹੁਣ ਸੋਚਾਂ ਫਿਰ ਇੰਡੀਆ ਮੁੜ ਜਾਏ, ਪਰ ਲੁੱਟ ਉੱਥੇ ਵੀ ਜਾਰੀ। ਇੱਥੇ ਰਹਿਣਾ ਜਾਂ ਉੱਥੇ ਰਹਿਣਾ, ਇਸ ਵਿੱਚ ਫਰਕ ਨਾ ਕੋਈ। ਹਰ ਥਾਂ ਤੇ ਜੋ ਉਤਰੇ ਪੂਰਾ, ਹੱਲ ਢੂੰਡੀਏ ਸੋਈ। ਹਰ ਥਾਂ ਤੇ ਜੋ ਉਤਰੇ ਪੂਰਾ, ਹੱਲ ਢੂੰਡੀਏ ਸੋਈ।
ਚਲੋ ਇੱਥੋਂ ਚਲੀਏ, ਚਲੋ ਇੱਥੋਂ ਚਲੀਏ, ਚਲੋ ਇੱਥੋਂ ਚਲੀਏ, ਚਲੋ ਇੱਥੋਂ ਚਲੀਏ। Punjabwe, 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 Punjab ਵੇ।
ਜਲੰਧਰ ਨੇੜਲੇ ਪਿੰਡ ਦਾ ਰਘਵੀਰ ਸਿੰਘ। ਰਘਵੀਰ ਸਿੰਘ ਦੇ ਮਾਪਿਆਂ ਨੂੰ ਹਾਲੇ ਇਹ ਵੀ ਨਹੀਂ ਪਤਾ ਹੋਣਾ ਕਿ ਹੋਣੀ ਨੇ ਉਹਨਾਂ ਦੇ ਪੁੱਤਰ ਦੇ ਨਾਲ ਕੀ ਕੀ ਕੀਤਾ। ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ ਮੈਂ ਆਪਣੇ ਸੀਨੇ ਵਿੱਚ ਇੱਕ ਕਸਕ ਸਾਂਭੀ ਬੈਠਾ। ਮੈਂ ਤੇ ਮੇਰਾ ਇੱਕ ਸਾਥੀ ਇੱਕ ਏਜੰਟ ਵੱਲੋਂ ਲਾਈ ਸਕੀਮ ਅਨੁਸਾਰ ਜਾਰਡਨ ਪੁੱਜੇ ਤੇ ਉਸ ਤੋਂ ਅੱਗੇ ਤੁਰਕੀ। ਸਕੀਮ ਇਹ ਸੀ ਕਿ ਕਿਸੇ ਨਾ ਕਿਸੇ ਤਰੀਕੇ, ਯਾਨੀ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰੀਸ ਵਿੱਚ ਦਾਖਲ ਹੋਇਆ ਜਾਵੇ, ਜਿੱਥੇ ਕਿ ਮੈਂ ਸੈਟਲ ਹੋਣਾ ਚਾਹੁੰਦਾ ਸੀ। ਤੁਰਕੀ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਣ ਦੇ ਜੁਰਮ ਵਿੱਚ ਮੈਂ ਤੁਰਕੀ ਪੁਲਿਸ ਦੇ ਹੱਥੇ ਚੜ੍ਹ ਗਿਆ। ਉਹਨਾਂ ਮੈਨੂੰ ਤੁਰਕੀ ਦੇ ਹੀ ਇੱਕ ਡ੍ਰੀਮ ਸ਼ਹਿਰ ਵਿੱਚ ਬੇਸਮੈਂਟ ਵਾਲੀ ਜੇਲ੍ਹ ਵਿੱਚ ਬੰਦ ਕਰ ਦਿੱਤਾ।
ਜਿੱਥੇ ਲਗਭਗ ਮੈਂ ਪੰਦਰਾਂ ਦਿਨ ਰਿਹਾ। ਮੇਰੇ ਤੋਂ ਦੋ ਦਿਨ ਪਹਿਲਾਂ ਹੀ ਜਲੰਧਰ ਨੇੜਲੇ ਪਿੰਡ ਦਾ ਉਹੀ ਰਘਬੀਰ ਸਿੰਘ ਉੱਥੇ ਫੜ ਕੇ ਲਿਆਂਦਾ ਗਿਆ। ਉਹਨਾਂ ਪੰਦਰਾਂ ਦਿਨਾਂ ਵਿੱਚ ਉਹਨਾਂ ਪੰਦਰਾਂ ਦਿਨਾਂ 'ਚ ਪਤਾ ਹੀ ਨਹੀਂ ਲੱਗਾ ਕਿ ਰਘਬੀਰ ਸਿੰਘ ਨਾਲ ਇੰਨੀ ਨੇੜਤਾ ਕਦੋਂ ਵੱਧ ਗਈ। ਤੁਰਕੀ ਦੇ ਬਾਵਰਦੀ ਸਿਪਾਹੀ ਸਾਰਾ ਸਾਰਾ ਦਿਨ ਸਾਡੇ ਤੇ ਨਿਗਾਹ ਰੱਖਦੇ ਤੇ ਰੋਜ਼ਮਰਰਾ ਦੇ ਕੰਮਾਂ ਲਈ ਸਾਨੂੰ ਸਵੇਰੇ ਸ਼ਾਮ ਜੇਲ੍ਹ ਚੋਂ ਬਾਹਰ ਕੱਢਿਆ ਜਾਂਦਾ। ਸਾਨੂੰ ਚੌਵੀ ਘੰਟਿਆਂ ਦੇ ਵਿੱਚ ਪੀਣ ਲਈ ਇੱਕ ਬੋਤਲ ਪਾਣੀ ਤੇ ਖਾਣ ਲਈ ਅੱਧਾ ਡਬਲ ਰੋਟੀ ਦਾ ਟੁਕੜਾ ਦਿੱਤਾ ਜਾਂਦਾ। ਉਸ ਅੱਧੇ ਡਬਲ ਰੋਟੀ ਦੇ ਟੁਕੜੇ ਨੂੰ ਉੱਥੇ ਸੌਮੀ ਕਿਹਾ ਜਾਂਦਾ ਸੀ। ਰਿੰਨਿਆ ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ ਖਾਣ ਵਾਲੇ ਗੱਭਰੂ ਅੱਧੇ ਅੱਧੇ ਟੁਕੜੇ ਨੂੰ ਤਰਸਣ ਲੱਗੇ। ਉਸ ਜੇਲ੍ਹ ਵਿੱਚ ਉਸ ਜੇਲ੍ਹ ਵਿੱਚ ਕੇਵਲ ਉਹੀ ਨੌਜਵਾਨ ਸਨ ਜਿਹੜੇ ਪਾਕਿਸਤਾਨ, ਬੰਗਲਾਦੇਸ਼ ਤੇ ਭਾਰਤ ਵਿੱਚੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਤੁਰਕੀ ਵਿੱਚ ਦਾਖਲ ਹੋਏ ਸਨ। ਜਦੋਂ ਉਸ ਛੋਟੀ ਜਿਹੀ ਜੇਲ੍ਹ ਵਿੱਚ ਲੋਕਾਂ ਦੀ ਗਿਣਤੀ ਸੌ ਤੋਂ ਵੀ ਜ਼ਿਆਦਾ ਵੱਧ ਗਈ, ਤਾਂ ਉਹਨਾਂ ਨੇ ਦੋ ਦੋ ਨੌਜਵਾਨਾਂ ਨੂੰ ਇੱਕ ਸਾਂਝੀ ਹੱਥਕੜੀ ਲਾ ਕੇ ਜੇਲ੍ਹ ਦੇ ਬਾਹਰ ਖੜੀ ਇੱਕ ਲੰਬੀ ਬੱਸ ਵਿੱਚ ਬਿਠਾਉਣਾ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਛੇ ਵਜੇ ਰੀਮ ਸ਼ਹਿਰ ਤੋਂ ਚੱਲੀ ਬੱਸ ਤੀਸਰੇ ਦਿਨ ਜਾ ਕੇ ਤੁਰਕੀ ਦੇ ਇਰਾਨ ਤੇ ਬਾਰਡਰ ਤੇ ਜਾ ਪੁੱਜੀ। ਉਸ ਤੋਂ ਅੱਗੇ ਸਾਨੂੰ ਫੌਜੀ ਟਰੱਕਾਂ ਵਿੱਚ ਲੱਦ ਕੇ ਇੱਕ ਉੱਚੇ ਪਹਾੜ ਉੱਤੇ ਲਿਜਾਇਆ ਗਿਆ, ਜਿੱਥੇ ਕਿ ਬਹੁਤ ਬਰਫ਼ ਪੈ ਰਹੀ ਸੀ। ਸਾਨੂੰ ਇਹ ਦੱਸ ਦਿੱਤਾ ਗਿਆ ਕਿ ਤੁਹਾਨੂੰ ਈਰਾਨ ਵਿੱਚ ਸੁੱਟਿਆ ਜਾ ਰਿਹਾ ਹੈ। ਇਹ ਵੀ ਦੱਸਿਆ ਗਿਆ ਕਿ ਕਿਹੜੇ ਪਾਸੇ ਜਾਣਾ ਹੈ ਤੇ ਕਿਹੜੇ ਪਾਸੇ ਨਹੀਂ, ਤਾਂ ਜੋ ਅਸੀਂ ਈਰਾਨ ਦੀ ਪੁਲਿਸ ਦੇ ਹੱਥੇ ਨਾ ਚੜ੍ਹ ਜਾਈਏ, ਜਿਹੜੇ ਕਿ ਵਾਪਸ ਸਾਨੂੰ ਤੁਰਕੀ ਭੇਜ ਸਕਦੇ ਸਨ। ਸਾਨੂੰ ਉੱਚੇ ਬਰਫੀਲੇ ਪਹਾੜ ਉੱਤੇ ਖੜੇ ਕਰਕੇ ਧੱਕੇ ਮੁੱਕੀਆਂ ਠੁੱਡੇ ਮਾਰ ਕੇ ਈਰਾਨ ਵਿੱਚ ਸੁੱਟਿਆ ਗਿਆ, ਜਿੱਥੋਂ ਸ਼ੁਰੂ ਹੋਇਆ ਸਾਡਾ ਈਰਾਨ ਵੱਲ ਦਾ ਸਫ਼ਰ, ਜਿਹੜਾ ਪੂਰੇ ਚਾਰ ਦਿਨ ਚੱਲਿਆ। ਅਸੀਂ ਦਿਨ ਰਾਤ ਠੰਡੀਆਂ ਬਰਫ਼ਾਂ ਉੱਤੇ ਤੁਰਦੇ ਰਹੇ। ਇਸ ਦੇ ਦਰਮਿਆਨ ਪਾਕਿਸਤਾਨ ਤੇ ਬੰਗਲਾਦੇਸ਼ ਦੇ ਪੰਦਰਾਂ ਵੀਹ ਨੌਜਵਾਨ ਬਰਫ਼ ਹੇਠਾਂ ਦੱਬ ਕੇ ਮਾਰੇ ਗਏ।
ਬਰਫਾਂ ਦੇ ਵਿੱਚ ਰੁੱਲ ਜਾਈਏ, ਆਪਣੇ ਆਪ ਨੂੰ ਭੁੱਲ ਜਾਈਏ, ਨਾਲ ਡਰ ਦਾ ਤੁਰ ਜਾਈਏ। ਇੱਥੇ ਨਹੀਂ ਰਹਿਣਾ, ਇੱਥੇ ਨਹੀਂ ਰਹਿਣਾ, ਇੱਥੇ ਨਹੀਂ ਰਹਿਣਾ, ਇੱਥੇ ਨਹੀਂ ਰਹਿਣਾ, ਹੁਣ ਇਸ ਮੁਲਕ ਵਿੱਚ ਨਹੀਂ ਰਹਿਣਾ, ਇੱਥੇ ਨਹੀਂ ਰਹਿਣਾ, ਇੱਥੇ ਨਹੀਂ ਰਹਿਣਾ।
ਉਹਨਾਂ ਨੌਜਵਾਨਾਂ ਤੋਂ ਬਾਅਦ ਰਘਬੀਰ ਸਿੰਘ ਦਾ ਸਰੀਰ ਵੀ ਸਾਥ ਛੱਡਣ ਲੱਗਾ। ਹਾਲਾਂਕਿ ਉਹਨੂੰ ਅਸੀਂ ਆਪਣੇ ਕੱਪੜੇ ਦੇ ਕੇ, ਉਹਦੇ ਪੈਰਾਂ ਦੀਆਂ ਤਲੀਆਂ ਝੱਸ ਕੇ, ਉਹਨੂੰ ਆਪਣਾ ਮੋਢਾ ਦੇ ਕੇ ਨਾਲ ਤੋਰਦੇ ਰਹੇ, ਪਰ ਤੀਸਰੇ ਦਿਨ ਰਘਬੀਰ ਸਿੰਘ ਦਾ ਸਰੀਰ ਹੀ ਸਾਥ ਛੱਡ ਗਿਆ। ਉਹਦੇ ਹੱਥ ਪੈਰ ਸੁੱਜ ਕੇ ਬਹੁਤ ਵੱਡੇ ਹੋ ਗਏ, ਉਹਦੀ ਜ਼ੁਬਾਨ ਵੀ ਥਲਥਲਾਉਣ ਲੱਗੀ। ਰਘਬੀਰ ਸਿੰਘ ਮੈਨੂੰ ਕਹਿਣ ਲੱਗਾ, ਉਹ ਬਾਈ, ਉਹ ਬਾਈ, ਮੇਰੇ ਕੋਲ ਹੋਰ ਨਹੀਂ ਤੁਰਿਆ ਜਾਣਾ, ਤੁਸੀਂ ਚਲੇ ਜਾਓ, ਮੈਨੂੰ ਛੱਡ ਜਾਓ, ਮੈਂ ਨਹੀਂ ਤੁਰ ਸਕਦਾ ਹੁਣ। ਪਰ ਮੇਰੇ ਘਰ ਜ਼ਰੂਰ ਦੱਸ ਜਾਇਓ ਕਿ ਮੇਰਾ ਸਰੀਰ ਹੀ ਸਾਥ ਛੱਡ ਗਿਆ ਸੀ, ਨਹੀਂ ਤੇ ਉਹਨਾਂ ਦਾ ਰਘਬੀਰ ਘਰ ਪਰਤ ਕੇ ਜ਼ਰੂਰ ਆਉਂਦਾ। ਚਲੇ ਜਾਓ ਇੱਥੋਂ ਬਾਈ, ਚਲੇ ਜਾਓ।
Punjab ਵੇ, Punjabwe.
ਅਸੀਂ ਤਾਂ ਕਿਸੇ ਨਾ ਕਿਸੇ ਤੁਰਦੇ ਤੁਰਦੇ ਈਰਾਨ ਦੇ ਇੱਕ ਗੁਰਦੁਆਰੇ ਵਿੱਚ ਪਹੁੰਚ ਗਏ, ਪਰ ਸਾਡਾ ਰਘਬੀਰ, ਰਘਬੀਰ ਸਿੰਘ ਦਾ ਸਰੀਰ ਉਸ ਮੁਲਕ ਦੀਆਂ ਬਰਫ਼ਾਂ ਵਿੱਚ ਬਰਫ਼ ਹੋ ਗਿਆ।
ਸ਼ਰੀਕਾਂ ਦੀ ਸ਼ਹਿ ਤੇ ਭਰਾਵਾਂ ਤੋਂ ਚੋਰੀ, ਮੈਂ ਸੂਰਜ ਜੋ ਡੁੱਬਿਆ ਦਿਸ਼ਾਵਾਂ ਤੋਂ ਚੋਰੀ।